ਹੀਰੇ ਦੀ ਮੰਮੀ।
ਹਾਂਜੀ।
ਆ ਚਾਹ ਤੇ ਲਿਆ।
ਹਾਂਜੀ, ਆ ਗਈ ਜੀ। ਗੱਲ ਸੁਣੋ ਸਰਦਾਰ ਜੀ।
ਹਾਂਜੀ, ਦੱਸੋ ਸਰਦਾਰਨੀ ਜੀ।
ਮੈਂ ਕੀ ਕਹਿੰਨੀ ਆ ਕਿ ਆਪਾਂ ਹੀਰੇ ਦਾ ਰਿਸ਼ਤਾ ਕਰ ਦਈਏ, ਅੱਗੇ ਕਿੰਨੇ ਵੇਖੇ ਆ, ਕੋਈ ਨੇਪਰੇ ਨਹੀਂ ਚੜ੍ਹਨ ਡਿਆ ਹੈਗਾ।
ਇਹ ਗੱਲ ਤਾਂ ਤੇਰੀ ਸਹੀ ਆ।
ਹਾਂਜੀ।
ਕਰਨਾ ਪੈਣਾ।
ਹਾਂਜੀ।
ਇਹ ਲਓ ਭਾਂਡੇ ਤੇ ਲੈ ਜਾਓ ਤੇ ਮੈਂ ਵਿਚੋਲੇ ਨਾਲ ਗੱਲ ਕਰਦਾ ਵਾਂ।
ਹਾਂਜੀ, ਕੋਈ ਗੱਲ ਨਹੀਂ, ਕਰੋ ਤੁਸੀਂ ਗੱਲ ਵਿਚੋਲੇ ਨਾਲ ਤੇ ਫਿਰ ਮੈਂ ਕੰਮ ਕਰਦੀ ਹਾਂ।
ਕਰਦਾ ਮੈਂ ਗੱਲ, ਕੋਈ ਗੱਲ ਨਹੀਂ।
ਇੰਨੀ ਵਧੀਆ ਨੀਂਦ ਆਈ ਸੀ, ਪਤਾ ਨੀ ਕਿਹਨੇ ਫੋਨ ਕਰਕੇ ਤੰਗ ਕਰਤਾ ਮੈਨੂੰ। ਵੇਖਣਾ ਚੱਲ ਕਿਹਦਾ ਫੋਨ ਆਇਆ ਵਾ।
ਹਾਂਜੀ ਸ਼ੇਰਿਆ, ਕੀ ਹਾਲ ਵਾ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ ਵਾ। ਹੋਰ ਘਰ ਪਰਿਵਾਰ ਸਭ ਠੀਕ ਵਾ?
ਹਾਂਜੀ, ਚੜ੍ਹਦੀ ਕਲਾ ਆ।
ਵਿਚੋਲਾ ਸਾਹਿਬ, ਇੱਕ ਗੱਲ ਕਰਨੀ ਸੀ। ਮੁੰਡਾ ਤਾਂ ਜਵਾਨ ਹੋਇਆ ਵਾ। ਹਾਂਜੀ, ਕੋਈ ਰਿਸ਼ਤਾ ਕਰਾਓ ਆਵਦੇ ਮੁੰਡੇ ਨੂੰ। ਹਾਂਜੀ, ਚੱਲ ਫਿਰ ਤੂੰ ਆਵਦੇ ਘਰ ਆਇਆ, ਬਹਿ ਕੇ ਦੋਵੇਂ ਗੱਲ ਕਰਦੇ ਆ।
ਆ ਗਿਆ ਮੈਂ ਥੋੜ੍ਹੇ ਟਾਈਮ ਤੱਕ। ਚਲੋ ਠੀਕ ਆ, ਆ ਗਿਆ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਲੀਲਾ ਲਾ ਕੇ ਵੇਂਹਦੀ ਦੁਨੀਆ ਸਾਰੀ ਐ। ਆ ਬਾਈ ਦਾ ਘਰ ਆ ਗਿਆ। ਚੱਲ ਲਾਉਨੇ ਸਾਈਕਲ ਇੱਥੇ। ਘਰੇ ਜੇ? ਮੈਂ ਵਾਂ ਵਿਚੋਲਾ।
ਮੈਂ ਆ ਗਿਆ ਨਾ, ਰੁਕ। ਬੁੱਢੇ ਬੰਦੇ ਨੂੰ ਵੀ ਖੇਚਲ ਦਿੰਦੇ ਆ। ਉਹ ਆ ਗਿਆ ਵਾ ਤੂੰ।
ਕੀ ਹਾਲ ਆ?
ਠੀਕ, ਹੋਰ ਸੁਣਾ? ਆ ਚਲੀਏ। ਲਾ, ਬਹਿ ਕੇ ਕੋਈ ਗੱਲ ਕਰੀਏ। ਬਹਿ ਸ਼ੇਰਾ। ਹੀਰੇ ਦੀ ਮੰਮੀ।
ਹਾਂਜੀ।
ਆ ਵਿਚੋਲਾ ਸਾਹਿਬ ਆਏ, ਪਾਣੀ ਲਿਆਓ।
ਹਾਂਜੀ, ਆ ਗਈ ਜੀ।
ਠੀਕ ਆ।
ਭੈਣ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਉਹ ਤੂੰ ਟਾਈਮ ਬੜਾ ਲਾ ਤਾ ਵਾ।
ਉਹ ਪੈਂਚਰ ਹੋ ਗਿਆ ਸੀ।
ਤੂੰ ਹੋਇਆ ਪੈਂਚਰ ਜਾਂ ਸਾਈਕਲ ਹੋਇਆ ਪੈਂਚਰ, ਹੈਂ?
ਟਾਇਰ ਹੋਇਆ ਸੀ ਭਰਾਵਾ।
ਜਾ ਯਾਰ, ਕੀ ਕਰਦਾ ਹੁੰਨਾ ਵਾ? ਤੈਨੂੰ ਪਿਆ ਨਾ ਮੇਰਾ ਮੁੰਡੇ ਨੂੰ 12 ਪੜ੍ਹਿਆ ਵਾ, ਵਧੀਆ ਰਿਸ਼ਤਾ ਕਰਾਉਣਾ ਤੂੰ।
ਚੰਗਾ।
ਠੀਕ ਨਾ?
ਠੀਕ ਆ।
ਹੋਰ ਸੁਣਾ ਫਿਰ, ਠੀਕ ਠਾਕ ਵਾ?
ਹਾਂ, ਵਧੀਆ।
ਨਿਆਣਿਆਂ ਦਾ ਸੁਣਾ।
ਠੀਕ ਐ ਨਿਆਣੇ ਵੀ।
ਹਾਂ, ਫਿਰ ਲਿਆਂਦੀ ਕੋਈ ਫੋਟੋ ਫੋਟੋ?
ਆਹੋ, ਲਿਆਂਦੀ ਆ, ਮੈਂ ਵਿਖਾ ਦਿੰਨਾ।
ਹਾਂ, ਦਿਖਾ ਫਿਰ।
ਵੇਖ ਲਓ ਫੋਟੋ।
ਆਹ ਕੁੜੀ ਕਿੰਨਾ ਪੜ੍ਹੀ ਆ?
ਇਹ 12 ਪਾਸ ਆ।
12 ਪਾਸ? ਹਾਂ। ਤੇ ਆਹ?
ਇਹ 8 ਪਾਸ ਆ।
ਕੋਈ ਕੰਮ ਕਾਰ ਵੀ ਕਰਦੀਆਂ ਕਿ ਨਹੀਂ?
ਸਿਲਾਈ ਸਿੱਖਦੀ ਏ।
ਅੱਛਾ, ਕੋਈ ਗੱਲ ਨਹੀਂ। ਕੁੜੀਆਂ ਤੇ ਵਧੀਆ ਵਾ। ਹਾਂ। ਚੱਲ ਫਿਰ ਮੈਂ ਮਾਰਦਾ ਹੀਰੇ ਨੂੰ ਆਵਾਜ਼, ਦਿਖਾਉਣਾ ਉਹਨੂੰ ਫੋਟੋ।
ਚੱਲ ਠੀਕ ਆ।
ਠੀਕ ਆ?
ਹਾਂ।
ਓਕੇ। ਹੀਰੇ ਪੁੱਤ।
ਹਾਂਜੀ।
ਵਿਚੋਲਾ ਸਾਹਿਬ ਆਏ, ਉਰੇ ਆਓ।
ਆ ਗਿਆ ਜੀ।
ਲੈ ਪੁੱਤ। ਹੀਰਾ ਪੁੱਤ, ਆਹ ਕੁੜੀਆਂ ਦੀਆਂ ਫੋਟੋਆਂ ਵੇਖ, ਕਿਹੜੀ ਪਸੰਦ ਤੈਨੂੰ? ਪੁੱਤ, ਆਹ ਨਹੀਂ ਠੀਕ ਆ?
ਰਿਸ਼ਤਾ ਤੂੰ ਕਰਾਉਣਾ ਕਿ ਪਾਪਾ ਮੈਂ ਕਰਾਉਣਾ?
ਵੇਖ ਲਾ, ਅੱਜ ਕੱਲ੍ਹ ਦੇ ਨਿਆਣੇ ਨਹੀਂ ਸਮਝਦੇ ਮੇਰੇ ਕੋਲ।
ਆਹ ਜਿਹੜੀ ਵਧੀਆ ਈ।
ਉਹ ਚੱਲ, ਜੋ ਮੁੰਡੇ ਨੂੰ ਪਸੰਦ ਉਹ ਮੈਨੂੰ ਪਸੰਦ ਵਾ। ਚੱਲ ਫਿਰ ਕਰਦੇ ਖਿੱਚਦੇ ਕੰਮ।
ਖਿੱਚਦੇ।
ਠੀਕ ਨਾ? ਪੁੱਤ, ਫੋਟੋਆਂ ਫੜਾ। ਆ ਲੈ ਵਿਚੋਲਾ ਸਾਹਿਬ ਫੋਟੋਆਂ। ਤੇ ਪੁੱਤ ਤੂੰ ਅੰਦਰ ਚੱਲ ਤੇ ਮੈਂ ਇਹਨੂੰ ਵਿਚੋਲੇ ਨੂੰ ਛੱਡ ਕੇ ਆਉਂਦਾ। ਕੁੜੀ ਵਾਲਿਆਂ ਨਾਲ ਗੱਲ ਕਰ ਲਾ, ਉਂਗਲ ਮੈਂ ਤੇਰੀ ਖੱਟੀ ਕਰ ਦੂੰਗਾ।
ਉਹ ਕੋਈ ਨਹੀਂ, ਠੀਕ ਆ।
ਫਿਕਰ ਫਾਕਾ ਕੋਈ ਨਹੀਂ ਕਰਨਾ। ਠੀਕ ਆ।
ਕੋਈ ਨਹੀਂ, ਮੈਂ ਕੁੜੀ ਵਾਲਿਆਂ ਨਾਲ ਕਰਦਾ ਫੋਨ ਤੇ ਗੱਲ, ਕਰਦਾ ਮੈਂ ਪੱਕੀ ਗੱਲ।
ਖਾਣ ਦਾਣਾ ਵਧੀਆ ਨਾ ਉਹਦਾ? ਖਾਣ ਸਾਰੇ ਮਤਲਬ ਦਾ ਲੱਭਿਆ ਨਾ?
ਹਾਂ, ਹਾਂ।
ਚੱਲ ਫਿਰ ਠੀਕ, ਚੰਗਾ ਫਿਰ।
ਠੀਕ ਹੈ, ਓਕੇ। ਓਕੇ। ਹਾਂਜੀ ਸਰਦਾਰ ਜੀ, ਮੈਂ ਹੋ ਕੇ ਆਇਆ ਹਾਂ ਮੁੰਡੇ ਵਾਲਿਆਂ ਦੇ ਘਰੋਂ, ਤੇ ਰਿਸ਼ਤਾ ਵਧੀਆ, ਤੇ ਜੇ ਤੁਸੀਂ ਆਂਦੇ ਤੇ ਮੈਂ ਫਿਰ ਸੱਦ ਲੈਣਾ ਤੁਹਾਡੇ ਘਰੇ ਕੱਲ੍ਹ। ਚਲੋ ਠੀਕ ਹੈ, ਓਕੇ।
ਘਰੇ?
ਜੀ, ਕੌਣ ਜੇ?
ਧੀਰੇ ਬਾਈ ਨੂੰ ਮਿਲਣਾ ਸੀ।
ਉਹ ਅੰਦਰ ਜੇ।
ਕੀ ਹਾਲ ਆ ਧੀਰੇ ਵੀਰੇ?
ਠੀਕ ਆ, ਆ ਗਿਆ ਵਿਚੋਲਿਆ। ਹਾਂਜੀ, ਆਏ ਮੁੰਡੇ ਨੂੰ ਬੁਲਾਈਏ ਫਿਰ?
ਮਾਰ ਮਾਰ ਫਿਰ ਮੁੰਡੇ ਨੂੰ। ਅੱਜ ਵੇਖਾ ਵਿਖਾਈ ਮੁੰਡੇ ਦੀ ਤੇ।
ਆ, ਮਾਰੀਏ ਆਵਾਜ਼ ਫਿਰ ਮੁੰਡੇ ਨੂੰ। ਓ ਮੁੰਡਿਆ।
ਹਾਂਜੀ ਬਾਪੂ ਜੀ।
ਆ ਬਾਹਰ ਚੱਲੀਏ ਫਿਰ।
ਬਸ ਆ ਗਿਆ, ਲਾਸਟ ਲਾੜੀ ਰਹਿ ਗਿਆ।
ਜਲਦੀ ਆ ਪੁੱਤ ਫਿਰ, ਜਲਦੀ ਆ।
ਆ ਗਿਆ, ਆ ਗਿਆ।
ਵਿਚੋਲਾ ਖਲੋਤਾ ਈ।
ਆ ਗਿਆ।
ਹਾਂ, ਕਰ ਲਈ ਫਿਰ ਕੁੜੀ ਵਾਲਿਆਂ ਨਾਲ ਗੱਲ?
ਆਹੋ, ਕੀਤੀ ਸੀ।
ਹਾਂ, ਹੀਰੇ ਦੀ ਮੰਮੀ।
ਆ ਗਈ ਮੈਂ।
ਚਲੋ ਚੱਲੀਏ।
ਚਲੋ ਆਜੋ।
ਆ ਜਾ ਤੂੰ ਕਰੀ।
ਜਦੋਂ ਕਦੇ ਸਹੁਰਿਆਂ ਦੇ ਪਿੰਡ ਆਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ। ਵਾਵਰੋਲੇ ਵਾਂਗੂ ਫਿਰੇ ਦਿਲ ਨੱਚਦਾ, ਵਾਵਰੋਲੇ ਵਾਂਗੂ ਫਿਰੇ ਦਿਲ ਨੱਚਦਾ। ਅੱਖੀਆਂ ਦੇ ਵਿੱਚ ਹੁੰਦੀ ਲੋਰ ਵੱਖਰੀ, ਪੱਬਾਂ ਉੱਤੇ ਲਾ ਕੇ ਸਾਰਾ ਪਿੰਡ ਰੱਖਦੇ, ਹੁੰਦੀ ਆ ਪਰਾਹੁਣਿਆਂ ਦੀ ਟੌਰ ਵੱਖਰੀ।
ਘਰੇ ਜੇ?
ਚਲੋ ਜੀ, ਅੰਦਰ ਆ ਜਾਓ।
ਓ ਸਰਦਾਰ। ਹਾਂ ਵੀ ਕਾਕਾ, ਕਿੰਨਾ ਪੜ੍ਹਿਆ?
ਮੈਂ ਪੜ੍ਹਿਆ ਸੀ ਅੱਠ ਜਮਾਤਾਂ।
ਵਿਚੋਲਾ ਜੀ ਕਹਿੰਦਾ 12 ਪੜ੍ਹਿਆ।
ਉਹ ਭੁਲੇਖਾ ਲੱਗ ਗਿਆ ਸੀ ਸਰਦਾਰ ਸਾਹਿਬ।
ਭਾਜੀ, ਕੰਮ ਕਾਰ ਕਾਹਦਾ ਆਪਣਾ?
ਕੰਮ ਕਾਰ ਆਪਣਾ ਖੇਤੀਬਾੜੀ ਆ।
ਹਾਂਜੀ।
ਤੇ 20 ਕੁ ਆਪਣੇ ਡੰਗਰ ਵਾ।
ਹਾਂਜੀ। ਸਾਡੀ ਕੁੜੀ ਤੇ ਫਿਰ ਗੋਹਾ ਸੁੱਟ ਸੁੱਟ ਕੇ ਮਰ ਜੂ।
ਨਹੀਂ, ਆਪਾਂ ਰਾਮੂ ਰੱਖਿਆ ਵਾ।
ਠੀਕ।
ਓ ਵਿਚੋਲਿਆ, ਉਰੇ ਆ, ਗੱਲ ਸੁਣ। ਕੁੜੀ ਕਿੱਥੇ ਨੱਪੀ ਆ?
ਉਹ ਚੁੱਪ ਕਰ, ਛਿੱਤਰ ਖਾ ਕੇ ਜਾਏਂਗਾ, ਜਿਹੜੀ ਗੱਲ ਬਣਨੀ ਉਹ ਵੀ ਨਹੀਂ ਬਣਾਉਣੀ। ਆ ਜਾਂਦੀ ਸ਼ਹਿਰ ਚ। ਤਾਈ, ਤਾਈਆਂ ਤੁਹਾਡੇ ਹੀਰੇ ਨੇ ਕੋਈ ਰਿਸ਼ਤਾ ਨਹੀਂ ਕਰਾਉਂਦਾ, ਇਹਦੀ ਜ਼ੁਬਾਨ ਹੀ ਬੜੀ, ਇਹਨੇ ਮੈਨੂੰ ਵੀ ਛਿੱਤਰ ਪਵਾ ਦੇਣੇ ਘਰੇ।
ਹੀਰਿਆ ਚੁੱਪ ਕਰ, ਬਿਮਾਰੀ ਪੈਣਿਆ, ਤੇਰੀ ਜ਼ੁਬਾਨ ਹੀ ਨਹੀਂ।
ਭਗਵਾਨੇ, ਜਾ ਕੁੜੀ ਨੂੰ ਲਿਆ।
ਆ ਗਈ ਸਰਦਾਰ ਜੀ। ਚੱਲ ਆ ਧੀਏ, ਉੱਠ।
ਚਲੋ ਚੱਲੀਏ। ਜਾ ਧੀਏ, ਮੇਰੇ ਕੋਲ ਬਹਿ।
ਫੜੋ, ਚਾਹ ਪੀਓ।
ਪੀ ਪੁੱਤ ਚਾਹ।
ਨਹੀਂ ਡੈਡੀ ਜੀ, ਤੁਸੀਂ ਪਹਿਲਾਂ ਪੀਓ।
ਕੀ ਗੱਲ, ਬਾਹਰ ਵਿਚੋਲਿਆ।
ਹਾਂ ਵੀ ਮੁੰਡਿਆ, ਪਸੰਦ ਹੈ ਕੁੜੀ?
ਜਿੱਦਾਂ ਮੇਰੀ ਮਾਤਾ ਨੂੰ ਪਸੰਦ ਹੈ, ਮੈਨੂੰ ਵੀ ਪਸੰਦ ਹੀ ਹੈ।
ਹਾਂ ਹਾਂ ਵੀ ਧੀਏ, ਪਸੰਦ ਹੈ ਤੈਨੂੰ ਮੁੰਡਾ?
ਮੈਨੂੰ ਪਸੰਦ ਆ। ਜੋ ਬਾਪੂ ਜੀ ਨੂੰ ਪਸੰਦ, ਉਹ ਮੈਨੂੰ ਵੀ ਪਸੰਦ।
ਫਿਰ ਮੇਰਾ ਮੁੰਡਾ ਪਸੰਦ ਆ ਸਰਦਾਰ ਜੀ?
ਹਾਂਜੀ, ਠੀਕ ਜੇ।
ਹਾਂਜੀ, ਤੁਹਾਡੀ ਧੀ ਵੀ ਸਾਨੂੰ ਪਸੰਦ ਵਾ।
ਵਧਾਈਆਂ ਜੀ, ਵਧਾਈਆਂ।
ਵਧਾਈ ਜੀ, ਵਧਾਈ।
ਕਰੋ ਫਿਰ ਮੂੰਹ ਮਿੱਠਾ ਤੇ ਪਾਓ ਸ਼ਗਨ।
ਚਲੋ ਭਗਵਾਨੇ, ਲਿਆ ਮਿੱਠਾ।
ਸਾਡਾ ਚਿੜੀਆਂ ਦਾ ਚੰਬਾ, ਬਾਬਲ।